ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਤੇ ਦੋ ਗੱਲਾਂ ਆਪਾਂ ਯੋਧੇ ਨਾਲ ਜ਼ਰੂਰ ਕਰਾਂਗੇ। ਯੋਧੇ ਆ ਜਾ ਉਰਾਂ ਨੂੰ ਭਰਾਵਾ, ਕਿੰਨੇ ਸਾਲ ਹੋ ਗਏ ਤੈਨੂੰ Kabaddi ਖੇਡਦਿਆਂ? 15 ਸਾਲ ਹੋ ਗਏ ਆ ਮੁੰਡੇ ਨੂੰ ਕਬੱਡੀ ਖੇਡਦੇ ਆ। ਤੇ ਹੁਣ ਤੱਕ ਕਬੱਡੀ ਦੇ ਵਿੱਚੋਂ ਕਿੰਨੇ ਮੋਟਰਸਾਈਕਲ ਜਿੱਤੇ ਆ? ਕਦੇ ਗਿਣੇ ਨਹੀਂ, ਕਹਿੰਦਾ 50 ਤੋਂ ਉੱਪਰ 75 ਵੀ ਹੋ ਸਕਦੇ ਨੇ। ਤਾੜੀ ਮਾਰ ਦੋ ਯੋਧੇ ਦੇ ਨਾਂ ਤੇ। ਕਿੰਨੇ ਟਰੈਕਟਰ ਜਿੱਤੇ ਆ? 4 ਟਰੈਕਟਰ ਜਿੱਤੇ ਆ। ਤੇ ਤੇਰੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਮੈਂ ਆਹ ਮੇਰਾ ਜਿੱਤਿਆ ਟਰੈਕਟਰ ਫੋਰਡ ਹੈ, ਇਹ ਟਰੈਕਟਰ ਨੂੰ ਆਪਣੀ ਕੋਠੀ ਦੀ ਟੈਂਕੀ ਤੇ ਖੜਾਉਣਾ? ਇਹ ਕਹਿੰਦਾ ਕੋਠੀ ਬਣਾਉਣ ਡਏ ਸੀਗੇ ਤੇ ਕੋਠੀ ਬਣਦੇ ਬਣਦੇ ਕਹਿੰਦਾ ਮੈਂ ਫੋਰਡ ਟਰੈਕਟਰ ਜਿੱਤ ਲਿਆ। ਤੇ ਫੇਰ ਮੈਂ ਸੋਚਿਆ ਕਿ ਇਹ ਟਰੈਕਟਰ ਨੂੰ ਆਪਾਂ ਇਹ ਕੋਠੀ ਤੇ ਬਣਦੀ ਟੈਂਕੀ ਦੇ ਉੱਪਰ ਖੜਾਵਾਂਗੇ। ਯੋਧੇ ਸੁਰਖਪੁਰੀਏ ਦੀ ਗੱਲ ਵਧੀਆ ਲੱਗੀ, ਤਾੜੀ ਮਾਰ ਦੋ ਕੱਢ ਕੇ। ਮਾਂ ਖੇਡ Kabaddi ਦਾ ਬੱਬਰ ਸ਼ੇਰ ਗਰਾਊਂਡ ਦੇ ਵਿੱਚ ਆਇਆ ਹੈ। ਕੈਲਰਨ ਵਾਲਿਆ ਆ ਜਾ, ਦੋ ਗੱਲਾਂ ਕਰੀਏ। ਆਓ ਵੇਖਾਂਗੇ ਰਵੀ ਹੈ ਕੈਲਰਮ ਦੀ ਧਰਤੀ, ਹਰਿਆਣੇ ਦੀ ਧਰਤੀ ਦਾ ਮੁੰਡਾ। ਮੇਰੇ ਵੀਰੋ, ਕਿੰਨੇ ਸਾਲ ਹੋ ਗਏ ਤੈਨੂੰ ਕਬੱਡੀ ਖੇਡਦੇ ਨੂੰ ਗੱਭਰੂਆ? ਇਹਨੂੰ 6 ਸਾਲ ਹੋ ਗਏ Kabaddi ਖੇਡਦੇ ਨੂੰ। ਹੁਣ ਤੱਕ Kabaddi ਦੇ ਵਿੱਚ ਕੀ ਕੀ ਜਿੱਤਿਆ? ਤੇ ਇਹਨੇ 7 ਮੋਟਰਸਾਈਕਲ ਆਮ ਜਿੱਤੇ ਨੇ ਤੇ 2 ਬੁਲਟ ਜਿੱਤੇ ਆ ਤੇ 2 ਟਰੈਕਟਰ ਜਿੱਤੇ ਆ। ਇੱਕ ਟਰੈਕਟਰ ਕਹਿੰਦੇ ਸਿੱਧੂ ਮੂਸੇ ਵਾਲੇ ਨੇ ਮਸ਼ਹੂਰ ਕੀਤਾ 911, ਉਹ ਵੀ ਜਿੱਤਿਆ ਨੌਜਵਾਨ ਨੇ। ਤੇ 25 ਐਲਸੀਡੀਆਂ ਜਿੱਤੀਆਂ ਨੇ, 7-8 ਮੁੰਦੀਆਂ ਜਿੱਤੀਆਂ ਨੇ। ਆਸਟ੍ਰੇਲੀਆ ਦੇ ਵਿੱਚ Kabaddi ਖੇਡ ਕੇ ਕਿਵੇਂ ਲੱਗਦਾ ਐ ਦੱਸ ਪਹਿਲਾਂ। ਇਹ ਕਹਿੰਦਾ ਪੂਰਾ ਵਧੀਆ ਲੱਗਦਾ, ਬਹੁਤ ਪਿਆਰ ਕਰਦੇ ਆ। ਤੇ ਹੁਣ ਦਰਸ਼ਕ ਕਈ ਵਾਰੀ ਸੋਚਦੇ ਹੋਣਗੇ ਕਿ ਰਵੀ ਨਾਲ ਸੰਧੂ ਗੱਲ ਕਰ ਰਿਹਾ ਹਰਿਆਣੇ ਵਾਲੇ ਨਾਲ, ਇਹਦੀ ਗੱਲ ਆਪਣੇ ਮੂੰਹ ਨਾਲ ਦੱਸ ਰਿਹਾ, ਕਿਤੇ ਹਿੰਦੀ ਤਾਂ ਨਹੀਂ ਬੋਲਦਾ, ਇਹ ਪੰਜਾਬੀ ਬਹੁਤ ਸੋਹਣੀ ਬੋਲਦਾ ਹੈ। ਤੇ ਮੈਨੂੰ ਐਂ ਦੱਸ ਕਿਹੜੇ ਕਿਹੜੇ ਮੁਲਕ 'ਚ Kabaddi ਖੇਡੀ ਹੈ?
ਭਾਈ ਮੈਂ 2 ਵਾਰੀ ਨਿਊਜ਼ੀਲੈਂਡ 'ਚ ਆਇਆ ਤੇ ਯੂਰਪ ਖੇਡੀ ਹੈ, ਹੁਣ ਆਸਟ੍ਰੇਲੀਆ ਆਇਆ ਤੇ ਇਹ ਤੋਂ ਬਾਅਦ ਕੈਨੇਡਾ ਜਾਣਾ ਭਾਜੀ।
ਤੇ ਦੋ ਗੱਲਾਂ ਜਿਹੜੇ ਨਵੇਂ ਗੱਭਰੂ Kabaddi ਦੇ ਵਿੱਚ ਆਉਂਦੇ ਆ, Kabaddi ਖੇਡਣ ਲੱਗ ਰਹੇ ਆ, ਉਹਨਾਂ ਬਾਰੇ, ਉਹਨਾਂ ਦੀ ਖੁਰਾਕ ਬਾਰੇ ਜਾਂ ਉਹਨਾਂ ਨੂੰ ਕਬੱਡੀ ਬਾਰੇ ਜ਼ਰੂਰ ਦੋ ਗੱਲਾਂ ਤੁਹਾਡੇ ਕੋਲੋਂ ਪੁੱਛਾਂਗੇ, ਕੀ ਕਹਿਣੀਆਂ ਚਾਹੋਗੇ?
ਭਾਈ ਸਾਰੇ ਪਲੇਅਰਾਂ ਨੂੰ ਇਹੀ ਬੇਨਤੀ ਹੈ ਬਈ ਵਧੀਆ ਮਿਹਨਤ ਕਰੋ, ਵਧੀਆ ਖਾਓ ਪੀਓ ਤੇ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਸਾਰੀ ਚੀਜ਼ਾਂ ਤੋਂ ਦੂਰ ਰਹੋ, ਵਧੀਆ ਮਿਹਨਤ ਕਰੋ। ਸਾਰਿਆਂ ਨੂੰ ਇਹੀ ਰਿਕੁਐਸਟ ਹੈ ਪਲੇਅਰਾਂ ਨੂੰ।
ਜੇ ਰਵੀ ਕੈਲਰਮ ਦੀਆਂ ਇਹ ਗੱਲਾਂ ਵਧੀਆ ਲੱਗੀਆਂ ਤਾੜੀ ਮਾਰ ਦਿਓ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।